ਸਾਡੇ ਸਾਰੇ ਹਿੰਦੁਸਤਾਨ ਦੇ ਲੋਕਾਂ ਦਾ, ਸਪੈਸ਼ਲ ਪੰਜਾਬ ਦੇ ਲੋਕਾਂ ਦਾ ਔਰ ਸਾਡੇ ਨੌਜਵਾਨ ਸਾਥੀਆਂ ਦਾ ਇਹ ਫਰਜ਼ ਬਣਦਾ ਕਿ ਅੱਜ ਦੇ ਦਿਨ ਅਸੀਂ ਸ਼ਹੀਦ ਭਗਤ ਸਿੰਘ, ਰਾਜਗੁਰੂ, ਸੁਖਦੇਵ ਜੀ ਨੂੰ ਨਮਨ ਕਰੀਏ ਔਰ ਉਹਨਾਂ ਦੇ ਦਿਖਾਏ ਰਸਤੇ 'ਤੇ ਚੱਲਦੇ ਹੋਏ ਜਿਹੜਾ ਸੁਪਨਾ ਉਹਨਾਂ ਨੇ ਹਿੰਦੁਸਤਾਨ, ਆਜ਼ਾਦ ਹਿੰਦੁਸਤਾਨ ਦਾ ਲਿੱਤਾ ਸੀ, ਅਸੀਂ ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰੀਏ, ਕਿਉਂਕਿ ਅੱਜ ਦਾ ਦਿਨ ਸਾਡੇ ਸਾਰਿਆਂ ਵਾਸਤੇ ਬੜਾ ਪ੍ਰੇਰਨਾ ਸਰੋਤ ਹੈ। ਚੌਵੀ ਚੌਵੀ ਸਾਲ ਦੀ ਉਮਰ ਦੇ ਵਿੱਚ ਇਹਨਾਂ ਨੌਜਵਾਨਾਂ ਨੇ ਸ਼ਹਾਦਤ ਦਾ ਜਾਮ ਪੀ ਲਿਆ ਔਰ ਸਭ ਤੋਂ ਬੜੀ ਚੀਜ਼, ਜਦੋਂ ਬਾਰਾਂ ਸਾਲ ਦੀ ਉਮਰ ਸੀਗੀ ਭਗਤ ਸਿੰਘ ਜੀ ਦੀ, ਸੁਖਦੇਵ ਜੀ ਦੀ, ਜਦੋਂ ਜਨਰਲ ਡਾਇਰ ਨੇ ਜਲਿਆਂਵਾਲੇ ਬਾਗ 'ਚ ਗੋਲੀਆਂ ਚਲਾਈਆਂ ਔਰ ਇਹ ਛੋਟੇ ਬੱਚੇ ਜਦੋਂ ਇਹਨਾਂ ਨੇ ਉੱਥੇ ਖੂਨ ਦਾ ਮੰਜ਼ਰ ਦੇਖਿਆ, ਉਹ ਜਿਹੜਾ ਉਹ ਸਾਡਾ ਖੂਹ ਸੀਗਾ ਉਹ ਲਹੂ ਲੁਹਾਨ ਦੇਖਿਆ, ਅਤੇ ਉਦੋਂ ਇਹਨਾਂ ਨੇ ਪ੍ਰਣ ਕਰ ਲਿਆ ਕਿ ਅਸੀਂ ਇਹਨਾਂ ਅੰਗਰੇਜ਼ਾਂ ਤੋਂ ਆਪਣੇ ਦੇਸ਼ ਨੂੰ ਆਜ਼ਾਦ ਕਰਾਉਣਾ, ਧਰਤੀ ਮਾਂ ਨੂੰ ਆਜ਼ਾਦ ਕਰਾਉਣਾ। ਔਰ ਇਹ ਇਹਨਾਂ ਨੇ ਸੁਪਨਾ ਜਿਹੜਾ ਲਿੱਤਾ ਸੀ, ਉਹਨੂੰ ਆਪਣੀ ਸ਼ਹਾਦਤ ਦੇ ਕੇ, ਫਾਂਸੀ ਦਾ ਫੰਦਾ ਚੁੰਮ ਕੇ ਇਹਨੂੰ ਪੂਰਾ ਕੀਤਾ। ਉਹ ਸਾਡਾ ਸਾਰਿਆਂ ਦਾ ਨੈਤਿਕ ਮੋਰਲ ਰਿਸਪੋਂਸੀਬਿਲਟੀ ਹੈ ਕਿ ਅਸੀਂ ਉਹਨਾਂ ਦੇ ਦਿਖਾਏ ਰਸਤੇ ਚੱਲਦੇ ਹੋਏ ਆਪਣੇ ਦੇਸ਼, ਸ਼ਹਿਰ ਔਰ ਪੰਜਾਬ ਦੀ ਸੇਵਾ ਕਰ ਸਕੀਏ।
ਹਾਂ ਸਰ, ਅ, ਰਾਜਨੀਤੀ ਦੇਖੀਏ ਤਾਂ ਬੜੀ ਉਥਲ ਪੁਥਲ ਮਚੀ ਹੋਈ ਹੈ। ਦਿੱਲੀ ਦੇ ਵਿੱਚ ਮੁੱਖ ਮੰਤਰੀ ਨੂੰ ਜਿਹੜਾ ਗ੍ਰਿਫਤਾਰ ਕੀਤਾ ਗਿਆ, ਕਿੱਦਾਂ ਦੇਖਦੇ ਹੋ? ਕਿਉਂਕਿ ਕੁਝ ਜਿਹੜੇ ਕਾਂਗਰਸ ਨੇ ਵ- ਆਗੂ ਨੇ ਉਹਨਾਂ ਦੇ ਹੱਕ ਵਿੱਚ ਨੇ ਤੇ ਪੰਜਾਬ ਦੇ ਵਿੱਚ ਲਗਾਤਾਰ ਜਿਹੜੇ ਨੇ ਬਿਆਨ ਉਲਟ।
ਨਹੀਂ, ਉਹ ਦੇਖੋ ਆਪਣੀ ਆਪਣੀ ਉਹ ਹਰ ਬੰਦੇ ਦੇ ਵਿਚਾਰ ਹੁੰਦੇ ਆ, ਬਟ ਇੱਕ ਚੀਜ਼ ਬੜੀ ਕਲੀਅਰ ਹੈ, ਰਾਜਨੀਤੀ ਦੇ ਵਿੱਚ ਜਦੋਂ ਕੋਈ ਇਹ ਗੱਲ ਕਹਿੰਦਾ ਲੀਡਰ ਕਿ ਮੈਂ ਕਰਪਸ਼ਨ ਖਤਮ ਕਰਨ ਵਾਸਤੇ ਆ, ਮੇਰੀ ਪਾਰਟੀ ਦਾ ਜਿਹੜਾ ਏਮ ਆ ਉਹ ਕਰਪਸ਼ਨ ਖਤਮ ਕਰਨਾ, ਅਤੇ ਜਦੋਂ ਉਹਦੇ 'ਤੇ ਕਰਪਸ਼ਨ ਦੇ ਚਾਰਜਿਸ ਲੱਗਦੇ ਆ ਔਰ ਉਹ ਅੰਦਰ ਹੁੰਦਾ, ਤੇ that is very much unfortunate. ਇਹ ਬੜੀ ਹੀ ਮੰਦਭਾਗੀ ਗੱਲ ਹੈ ਕਿ ਉਸੀ ਕਰਪਸ਼ਨ ਦੇ ਕੇਸ 'ਚ ਉਹਨਾਂ ਨੂੰ ਫੜਿਆ ਗਿਆ ਜਿਹਨੂੰ ਲੈ ਕੇ ਉਹਨਾਂ ਨੇ ਹਿੰਦੁਸਤਾਨ ਦੇ ਵਿੱਚ ਇੱਕ ਐਜੀਟੇਸ਼ਨ ਸਟਾਰਟ ਕੀਤੀ। ਜਦੋਂ ਅੰਨਾ ਹਜ਼ਾਰੇ ਜੀ ਦੇ ਲੀਡਰਸ਼ਿਪ ਦੇ ਵਿੱਚ ਉਹਨਾਂ ਨੇ ਮੂਵਮੈਂਟ ਚਲਾਈ ਸੀਗੀ, ਉਦੋਂ ਉਹਨਾਂ ਨੇ ਕਿਹਾ ਸੀਗਾ ਕਿ ਅਸੀਂ ਭਾਰਤ ਨੂੰ ਕਰਪਸ਼ਨ ਮੁਕਤ ਕਰਾਂਗੇ। ਅੱਜ ਉਹੀ ਲੀਡਰ ਜਿਹੜਾ ਕਰਪਸ਼ਨ ਦੇ ਕੇਸ 'ਚ ਅੰਦਰ ਗਿਆ। ਤੋ ਲਾ ਜਿਹੜਾ ਕਾਨੂੰਨ ਆਪਣਾ ਕੰਮ ਕਰੇਗਾ ਔਰ ਜੋ ਬਾਕੀਆਂ ਨਾਲ ਹੋਇਆ, ਅਗਰ ਕੋਰਟ ਮਤਲਬ ਇਹਨਾਂ ਨੂੰ ਬਰੀ ਕਰੇ, ਇਹਨਾਂ ਨੂੰ ਅੰਦਰ ਕਰੇ, ਇਹ ਫੈਸਲਾ ਕਾਨੂੰਨ ਨੇ ਕਰਨਾ, ਕੋਰਟ ਨੇ ਕਰਨਾ।
ਸਰ, ਬੀਜੇਪੀ ਪ੍ਰਧਾਨ ਸੁਨੀਲ ਜਾਖੜ ਦਾ ਕਹਿਣਾ ਕਿ ਹੁਣ ਪੰਜਾਬ ਦੀ ਵਾਰੀ ਹੈ, ਪੰਜਾਬ ਦੇ ਵਿੱਚ ਵੀ ਉਹੀ ਸ਼ਰਾਬ ਨੀਤੀ ਲਾਗੂ ਕੀਤੀ ਗਈ ਸੀ, ਕੀ ਲੱਗਦਾ?
ਬਿਲਕੁਲ, ਅਗਰ ਸੇਮ ਪਾਲਿਸੀ ਪੰਜਾਬ ਦੇ ਵਿੱਚ ਹੈ ਤਾਂ ਉਹਦੀ ਇਨਕੁਆਇਰੀ ਨੈਚੁਰਲੀ, ਵੈਸੇ ਇਹਦੀ ਇਨਕੁਆਇਰੀ ਹੋ ਚੁੱਕੀ ਹੈ ਔਰ ਆਉਣ ਵਾਲੇ ਦਿਨਾਂ 'ਚ ਹੋ ਸਕਦਾ ਕਿ ਕੁਛ ਨਾ ਕੁਛ ਇਹਦੇ ਬਾਰੇ ਵੀ ਡਿਟੇਲਸ ਜਿਹੜੀਆਂ ਈ ਡੀ ਡਿਪਾਰਟਮੈਂਟ ਜਿਹੜੀਆਂ ਦਿਖਾਏਗਾ ਔਰ ਕਾਨੂੰਨ ਆਪਣਾ ਰਸਤਾ ਜਿਹੜਾ ਅਖਤਿਆਰ ਕਰੇਗਾ ਔਰ ਸਾਨੂੰ ਸਾਰਿਆਂ ਨੂੰ ਕੋਰਟ 'ਤੇ ਵਿਸ਼ਵਾਸ ਔਰ ਕਾਨੂੰਨ 'ਤੇ ਵਿਸ਼ਵਾਸ
ਔਰ ਸਰ, ਕੁਝ ਕੰਪਲੇਂਟਾਂ ਵੀ ਦਿਖਾਈਆਂ ਜਾ ਰਹੀਆਂ ਪੁਰਾਣੀਆਂ ਕਿ ਕਾਂਗਰਸੀ ਆਗੂਆਂ ਵੱਲੋਂ ਹੀ ਜਿਹੜੀਆਂ ਨੇ ਸ਼ਿਕਾਇਤਾਂ ਜਿਹੜੀਆਂ ਨੇ ਪਹਿਲਾਂ ਦਿੱਤੀਆਂ ਗਈਆਂ ਸੀ ਤੇ ਹੁਣ ਉਹੀ ਜਿਹੜੇ ਨੇ ਵਕਾਲਤ ਕਰਦੇ ਵੀ ਕਿਤੇ ਨਾ ਕਿਤੇ ਨਜ਼ਰ।
ਹੈ। ਦੇਖੋ, ਮੈਂ ਅੱਗੇ ਕਿਹਾ ਕਿ ਮੇਰੇ ਨਾਲ ਕਈ ਲੋਕ ਨਹੀਂ ਸਹਿਮਤ ਹੋਣਗੇ, ਬਟ ਮੈਂ ਇੱਕ ਚੀਜ਼, ਇੱਕ ਗੱਲ ਜ਼ਰੂਰ ਕਹਿਣਾ ਚਾਹੁੰਦਾ ਕਿ ਜਦੋਂ ਖੁਦ ਸ਼ੀਸ਼ੇ ਦੇ ਘਰਾਂ 'ਚ ਆਪਾਂ ਰਹਿੰਦੇ ਹੋਈਏ ਅਤੇ ਦੂਜੇ 'ਤੇ ਪੱਥਰ ਨਹੀਂ ਮਾਰੀਦੇ। ਔਰ ਇਹ ਪਾਰਟੀ ਜਦੋਂ ਇਹਦਾ ਪਾਰਟੀ ਦਾ ਜਨਮ ਹੀ ਇਸ ਗੱਲ 'ਤੇ ਹੋਇਆ, ਇਹਦਾ ਬੇਸ ਹੀ ਹੈ। ਦੇਖੋ, ਕਾਂਗਰਸ ਪਾਰਟੀ ਦਾ ਜਦੋਂ ਜਨਮ ਹੋਇਆ ਤਾਂ ਇਹਦਾ ਇੱਕ ਬੇਸਿਕ ਜਿਹੜਾ ਸੋਚ ਸੀਗੀ ਉਹ ਸੀ ਸੈਕੂਲਰ।
ਵੀ ਹਿੰਦੂ, ਮੁਸਲਿਮ, ਬੌਧ, ਪਾਰਸੀ, ਜੈਨ ਸਭ ਨੂੰ ਨਾਲ ਲੈ ਕੇ ਚੱਲਣਾ ਹੈ। ਔਰ ਅੱਜ ਵੀ ਕਾਂਗਰਸ ਉਸ ਗੱਲ ਤੇ ਖੜੀ ਹੈ। ਔਰ ਦੂਸਰਾ ਦੇਸ਼ ਦੀ ਆਜ਼ਾਦੀ ਦੀ ਗੱਲ, ਜਿਵੇਂ ਆਪਾਂ ਆ ਨੌਜਵਾਨਾਂ ਨੂੰ ਸ਼ਰਧਾ ਸੁਮਨ ਭੇਟ ਕਰਨ ਆਏ ਹਾਂ। ਸੋ ਇਸ ਪਾਰਟੀ ਦਾ ਜਨਮ ਹੋਇਆ ਸੀ ਕਰਪਸ਼ਨ ਨੂੰ ਲੈ ਕੇ ਵੀ ਅਸੀਂ ਹਿੰਦੁਸਤਾਨ ਨੂੰ ਕਰਪਸ਼ਨ ਮੁਕਤ ਕਰਾਂਗੇ। ਔਰ ਮੈਂ ਫਿਰ ਕਹਿਣਾ ਚਾਹੁੰਦਾ ਵੀ ਇਹ ਬੜੀ ਮੰਦਭਾਗੀ ਗੱਲ ਹੈ ਕਿ ਉਹਨਾਂ ਦਾ ਜਿਹੜਾ ਟੌਪ ਦਾ ਲੀਡਰ ਹੈ, ਉਸੇ ਕਰਪਸ਼ਨ ਦੇ ਕੇਸ 'ਚ ਉਹ ਅੱਜ ਅੰਦਰ ਹੈ ਔਰ ਕੋਰਟ ਨੇ ਵੀ ਉਹਨਾਂ ਨੂੰ ਅਠਾਈ ਤੱਕ ਰਿਮਾਂਡ ਤੇ ਭੇਜਿਆ।
ਸਰ, ਜਿਸ ਤਰ੍ਹਾਂ ਤੁਸੀਂ ਕਿਹਾ ਵੀ ਪੰਜਾਬ ਦੀ ਜਿਹੜੀ ਇਨਕੁਆਇਰੀ ਵੀ ਹੋਈ ਹੈ, ਲੱਗਦਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੇ ਵੱਡੇ ਚਿਹਰੇ ਨੇ ਜਿਹੜੇ ਨੇ ਵੀ ਇਸ ਮਾਮਲੇ ਦੇ ਵਿੱਚ ਫਸਦੇ ਨਜ਼ਰ ਆ ਸਕਦੇ?
ਅ, ਦੇਖੋ, ਅ, ਸਾਨੂੰ ਸਾਰਿਆਂ ਨੂੰ ਲੋਕ ਚੁਣ ਕੇ ਭੇਜਦੇ ਆ, ਨਾ ਕਰਪਸ਼ਨ ਕਰਨ ਵਾਸਤੇ ਭੇਜਦੇ ਆ ਔਰ ਨਾ ਆਪਣੇ ਘਰ ਦੇ ਬੰਦਿਆਂ ਦੇ ਫਾਇਦਿਆਂ ਵਾਸਤੇ ਭੇਜਦੇ ਆ।
ਹਾਂਜੀ।
ਤੇ ਜਦੋਂ ਅਸੀਂ ਇਹ ਕੰਮ ਕਰਾਂਗੇ, ਚਾਹੇ ਮੈਂ ਵਾਂ ਚਾਹੇ ਕੋਈ ਵੀ ਬੰਦਾ ਹੈ, ਤੇ he will have to suffer. ਉਹਨੂੰ ਕਾਨੂੰਨ ਦਾ ਸਾਹਮਣਾ, ਲੋਕਾਂ ਦਾ ਸਾਹਮਣਾ ਕਰਨਾ ਹੀ ਪਏਗਾ, ਉਹ ਕਰਨਾ ਚਾਹੀਦਾ ਵੀ ਹੈ। This is our moral responsibility ਕਿ ਅਸੀਂ ਨੋਨ ਕਰਪਟ ਹੋਈਏ। ਅਸੀਂ ਜਦੋਂ ਬਾਰ-ਬਾਰ ਚੀਕਾਂ ਮਾਰ ਕੇ ਕਹਿੰਦੇ ਹਾਂ ਸਟੇਜਾਂ ਤੇ ਕਿ we are non corrupt, non corrupt, ਇਹ ਕੋਈ ਲਾਇਸੈਂਸ ਥੋੜ੍ਹੀ ਹੈ। ਕਰਪਟ ਹੋਣਾ ਵੀ ਕਿਉਂ ਹੈ? ਲ- ਤੁਸੀਂ ਕੋਈ ਕਰਪਸ਼ਨ ਕਰਨ ਵਾਸਤੇ ਥੋੜ੍ਹੀ ਇਸ ਫੀਲਡ 'ਚ ਆਏ ਹੋ, ਸੇਵਾ ਕਰਨ ਵਾਸਤੇ ਆਏ ਹੋ। ਸੋ ਜਿਹਨੇ ਜਿਹਨੇ ਵੀ ਜੋ ਜੋ ਕੀਤਾ, he will have to suffer, ਉਹਨੂੰ ਸਫਰ ਕਰਨਾ ਹੀ ਪਏਗਾ।